ਤੁਸੀਂ ਇੱਕ ਕਾਇਦਾ ਤਿਆਰ ਕੀਤਾ
ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿੱਥੇ ਮਾਤਾ ਦਾ ਨਾਂ ਲਿਖਣਾ ਸੀ, ਤ੍ਰਿਪਤਾ ਜੀ ਲਿਖਣਾ ਸੀ, ਉੱਥੇ ਸੁਲੱਖਣੀ ਜੀ ਲਿਖਿਆ ਸੀ।
ਹੂੰ ਹੂੰ ਅੱਛਾ, ਪਰ ਇਹ ਜਿਹੜਾ ਚੀਜ਼ ਤੁਸੀਂ ਤਿਆਰ ਕੀਤੀ ਆ, ਇੱਕ ਇਤਿਹਾਸਕ ਮੀਲ ਕਹਿ ਲਈਏ ਵੀ ਕੱਢ ਦਿੱਤਾ ਤੁਸੀਂ, ਮੈਨੂੰ ਇੱਦਾਂ ਮਹਿਸੂਸ ਹੁੰਦਾ ਬੜੀ।
ਉਹ ਆਪਸ ਵਿੱਚ ਹੀ ਗੱਲਾਂ ਕਰਦੇ ਆ ਵੀ ਆਪਾਂ ਡਰਨਾ ਨਹੀਂਗਾ, ਆਪਾਂ ਸ਼੍ਰੀ ਰਾਮਚੰਦਰ ਜੀ ਦੀ ਔਲਾਦ ਆ।
ਹੂੰ ਹੂੰ ਜੀ। ਇਹ ਜਿਹੜੀ ਚੀਜ਼ ਤੁਸੀਂ ਤਿਆਰ ਕੀਤੀ, ਇਹ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਫੁਰਿਆ ਫੁਰਨਾ, ਇਹ ਕਿੱਦਾਂ ਤੁਸੀਂ ਸੋਚਿਆ ਵੀ ਚੀਜ਼?
ਇਹ ਵੇਖੀਆਂ ਵੀ ਜਿਹਦੇ ਵਿੱਚ ਗਲਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ਵੈਰ ਭਾਵਨਾ ਮੁਕਾ ਕੇ ਲੜਾਈ ਦੇ ਜੰਗ 'ਚ, ਤੂੰ ਇਹਨਾਂ ਨੂੰ ਯਾਦ ਕਰਨਾ।
ਹੂੰ ਹੂੰ ਹੂੰ
ਜਦੋਂ ਮੈਂ ਦੱਸਿਆ ਊੜਾ ਊਧਮ ਸਿੰਘ ਬਾਰੇ ਗੁਰਬਾਣੀ ਵਿੱਚ,
ਹੂੰ ਸ਼ਾਹ ਦੇਖੋ, ਮੈਂ ਸਰੋਤਿਆਂ ਨੂੰ ਨਾਲ ਦੀ ਨਾਲ ਦਿਖਾ ਵੀ ਦਿੰਦੇ ਆਪਾਂ। ਹੂੰ
ਇਹ ਸਾਡਾ ਫਰਜ਼ ਬਣਦਾ ਅਸੀਂ ਉਹਨੂੰ ਯਾਦ ਕਰੀਏ।
ਹੂੰ ਤਾਇਆ ਤਾਈ, ਚਾਚਾ ਚਾਈ, ਹੈ ਨਾ, ਬੀਬੀ ਪਾਪਾ, ਇਹ ਸ਼ਬਦ ਜਿਹੜੇ ਜ਼ਰੂਰ ਸਿਖਾਉਣੇ ਚਾਹੀਦੇ ਆ ਤਾਂ ਕਿ ਇਹ ਸਾਡੀ ਮਾਂ ਬੋਲੀ ਆ। ਜਿੱਦਾਂ
ਔਰ ਕਈਆਂ ਨੇ ਤਾਂ ਕਿਹਾ ਵੀ ਇਹ ਚਾਰਟ ਦੀ ਖਾਤਰ ਹੀ ਅਸੀਂ ਆਹ ਜਗ੍ਹਾ ਸਪੈਸ਼ਲ ਰੱਖੀ ਸੀ।
ਹਾਂ ਜਿੱਦਾਂ ਕਹਿੰਦੇ ਹੁੰਦੇ ਨਾ, ਜੇ ਕਿਸੇ ਨੂੰ ਬਦ ਦੁਆ ਦੇਣੀ ਹੋਵੇ ਉਹਨੂੰ ਕਹਿ ਦਿਓ ਕਿ ਚੱਲ ਜਾ ਯਾਰ, ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ।
ਜਿਹੜਾ ਐਤਵਾਰ ਹੈ ਉਹਨੂੰ ਆਦਿੱਤੀ ਵਾਰ ਕਿਹਾ ਜਾਂਦਾ।
ਹੂੰ ਅੱਛਾ।
ਘੋੜੀ ਦਾ ਬੱਚਾ ਹੈ ਵਛੇਰੂ ਕਹਿੰਦੇ ਆ, ਬੱਕਰੀ ਦਾ ਮੇਮਣਾ, ਭੇਡ ਦਾ ਲੇਲਾ, ਰੰਬਾ, ਦਾਤਰੀ, ਸੁਹਾਗਾ।
ਹੂੰ
ਇਹ ਬੱਚਿਆਂ ਨੂੰ ਕਿੱਥੋਂ ਪਤਾ ਲੱਗੂਗਾ?
ਹੂੰ Sadda T V U S A ਅਤੇ ਸਾਡਾ ਰੇਡੀਓ ਯੂ ਐਸ ਏ ਦੇ ਸਰੋਤਾ ਜਨੋ ਤੇ ਦਰਸ਼ਕ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣੇ ਕੋਲ ਸਟੂਡੀਓ ਦੇ ਵਿੱਚ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਮਹਾਨ ਸ਼ਾਇਰ, ਪ੍ਰਸਿੱਧ ਲੇਖਕ, ਗੀਤਕਾਰ, Punjabi ਕਮਿਊਨਿਟੀ ਦੀ ਸ਼ਾਨ, ਸਤਿਕਾਰਯੋਗ ਸ਼ਖਸੀਅਤ ਹਰਦਿਆਲ ਸਿੰਘ ਚੀਮਾ ਬਹਿਣੀਵਾਲ ਜੀ ਪਹੁੰਚ ਚੁੱਕੇ ਹਨ। ਆਓ ਉਹਨਾਂ ਦਾ ਸਵਾਗਤ ਕਰੀਏ ਤੇ ਫਿਰ ਆਪਾਂ ਅਗਲਾ ਟੌਪਿਕ ਸ਼ੁਰੂ ਕਰਦੇ ਹਾਂ। ਹਰਦਿਆਲ ਸਿੰਘ ਚੀਮਾ ਜੀ, ਆਪ ਜੀ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਜੀ ਸਟੂਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ।
ਹਾਂਜੀ
ਸਾਡਾ ਟੀਵੀ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਦਾਸ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ
ਹਾਂਜੀ ਚੀਮਾ ਸਾਹਿਬ, ਅੱਜ ਆਪਾਂ ਗੱਲਬਾਤ ਕਰਾਂਗੇ। ਮੈਂ ਕਈ ਮਹੀਨਿਆਂ ਤੋਂ ਮੇਰੇ ਮਨ ਦੇ ਵਿੱਚ ਚੱਲ ਰਿਹਾ ਸੀ, ਤੁਸੀਂ ਇੱਕ ਕਾਇਦਾ ਤਿਆਰ ਕੀਤਾ, ਮੈਂ ਦਿਖਾ ਵੀ ਦਿੰਦਾ ਆਪਣੇ ਦਰਸ਼ਕਾਂ ਨੂੰ, ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ।
ਜੀ।
ਇਹ ਕਾਇਦਾ Gurmukhi ਕਾਇਦਾ ਤੇ ਵਿਰਸਾ, ਬੜੀ ਕਮਾਲ ਦੀ ਚੀਜ਼ ਲੱਗੀ ਆ ਮੈਂ ਜਦੋਂ ਪੜ੍ਹਿਆ ਇਹ, ਕਿਉਂਕਿ ਹੁਣ ਤੱਕਰ ਜਦ ਦੇ ਆਪਾਂ ਜੰਮੇ ਪਲੇ ਹਾਂ, ਅਸੀਂ ਇਹੀ ਦੇਖਦੇ ਆ ਰਹੇ ਹਾਂ ਕਿ ਊੜਾ ਊਠ, ਐੜਾ ਅੰਬ ਤੇ ਈੜੀ ਇੱਟ।
ਉਹਦੇ ਵਿੱਚ ਵੀ ਬੜੇ ਗਲਤ ਲਫ਼ਜ਼ ਲਿਖੇ ਜਾਂਦੇ ਸੀਗੇ। ਪਰ ਇਹ ਜਿਹੜਾ ਚੀਜ਼ ਤੁਸੀਂ ਤਿਆਰ ਕੀਤੀ ਆ, ਇੱਕ ਇਤਿਹਾਸਕ ਮੀਲ ਕਹਿ ਲਈਏ ਵੀ ਕੱਢ ਦਿੱਤਾ ਤੁਸੀਂ। ਮੈਨੂੰ ਇੱਦਾਂ ਮਹਿਸੂਸ ਹੁੰਦਾ ਬੜੀ ਕਮਾਲ ਦੀ ਚੀਜ਼ ਤੁਸੀਂ ਤਿਆਰ ਕੀਤੀ ਆ। ਇਹ ਜਿੱਦਾਂ ਤੁਸੀਂ ਬਣਾਤਾ ਵਰਣਮਾਲਾ, ਊੜਾ, ਊੜੇ ਤੋਂ ਊਧਮ ਸਿੰਘ, ਐੜਾ ਅੱਲਾ ਯਾਰ ਖਾਂ ਜੋਗੀ, ਅੱਲਾ ਠੀਕ ਹੈ, ਐੜੇ ਤੋਂ ਅੱਲਾ ਬਣਾਤਾ, ਈੜੀ ਤੋਂ ਇਸਤਰੀ, ਉਹ 'ਚ ਤੁਸੀਂ ਫੋਟੋ ਲਗਾਤੀ ਬੀਬੀ ਹਰਸ਼ਰਨ ਕੌਰ ਜੀ, ਸੱਸਾ ਸਿੱਖ ਭਾਈ ਲਾਲੋ ਜੀ। ਇਹ ਜਿਹੜੀ ਚੀਜ਼ ਤੁਸੀਂ ਤਿਆਰ ਕੀਤੀ, ਇਹ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਫੁਰਿਆ ਫੁਰਨਾ, ਇਹ ਕਿੱਦਾਂ ਤੁਸੀਂ ਸੋਚਿਆ?
ਪਿਛਲੇ ਸਮੇਂ ਦੇ ਵਿੱਚ ਕਈ ਮੈਨੂੰ ਧਿਆਨ ਵਿੱਚ ਮੇਰੇ ਕਈ ਪੁਸਤਕਾਂ ਆਈਆਂ।
ਅੱਛਾ ਜੀ।
ਜਿਹੜੀਆਂ ਬੱਚਿਆਂ ਦੇ ਸਕੂਲਾਂ ਦੇ ਵਿੱਚ ਕਿਤਾਬ ਤਿਆਰ ਕੀਤੀ ਸੀ ਕਿਸੇ ਨੇ
ਜੀ,
ਮੈਂ ਇਸ ਤਰ੍ਹਾਂ ਨਾਂ ਨਹੀਂ ਲੈਣਾ ਕਿਸੇ ਦਾ ਪਰਸਨਲ, ਉਹ ਕਿਤਾਬ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਲੱਗੀ ਸੀ ਤੇ ਉਹਨਾਂ ਦੇ ਜੀਵਨੀ ਤੇ ਕਿਤਾਬ ਲਿਖੀ ਸੀ, ਜਿਹਦੇ ਵਿੱਚ ਜਿਹੜੀ ਜਾਣਕਾਰੀ ਸੀ ਮੁੱਢਲੀ, ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿੱਥੇ ਮਾਤਾ ਦਾ ਨਾਂ ਲਿਖਣਾ ਸੀ, ਤ੍ਰਿਪਤਾ ਜੀ ਲਿਖਣਾ ਸੀ, ਉੱਥੇ ਸੁਲੱਖਣੀ ਜੀ ਲਿਖਿਆ ਸੀ।
ਹੂੰ ਹੂੰ ਅੱਛਾ।
ਔਰ ਜਿੱਥੇ ਸੁਲੱਖਣੀ ਜੀ ਲਿਖਣਾ ਸੀ, ਉੱਥੇ ਤ੍ਰਿਪਤਾ ਜੀ ਲਿਖਿਆ ਸੀ।
ਹੂੰ
ਤੋ ਇਸ ਤਰ੍ਹਾਂ ਦਾ ਹੋਰ ਵੀ ਕਈ ਪੁਸਤਕਾਂ ਹੈਗੀਆਂ ਜਿਹੜੀਆਂ ਬੱਚਿਆਂ ਦੇ ਹੱਥਾਂ ਵਿੱਚ ਸੀ। ਇੱਕ ਪੁਸਤਕ ਐਸੀ ਵੀ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਜਦੋਂ ਛੋਟੇ ਸਾਹਿਬਜ਼ਾਦੇ ਸੂਬੇ ਦੀ ਹਜ਼ੂਰੀ ਉੱਥੇ ਹਾਜ਼ਰੀ ਲਾਉਣ ਗਏ, ਕਚਹਿਰੀ 'ਚ ਹਾਜ਼ਰ ਹੋਏ ਹਜ਼ੂਰੀ ਦੇ ਵਿੱਚ, ਉੱਥੇ ਫਿਰ ਉਹਨਾਂ ਨੂੰ ਉਹ ਆਪਸ ਵਿੱਚ ਹੀ ਗੱਲਾਂ ਕਰਦੇ ਆ ਵੀ ਆਪਾਂ ਡਰਨਾ ਨਹੀਂਗਾ, ਆਪਾਂ ਸ਼੍ਰੀ ਰਾਮਚੰਦਰ ਜੀ ਦੀ ਔਲਾਦ ਆ।
ਹੂੰ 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 ਹੂੰ
ਤੋਂ ਮੈਨੂੰ ਇਹ ਕੁਛ ਨਵਾਂ ਲੱਗਿਆ।
ਹੂੰ
ਮੈਂ ਕਹਤਾ ਮੈਂ ਅੱਜ ਤਾਈਂ ਮੈਂ ਆਪਦੇ ਜੀਵਨ ਦੇ ਵਿੱਚ ਅਸੀਂ ਇਹੀ ਸੁਣਦੇ ਆਏ ਹਾਂ ਵੀ ਉਹ ਪੰਜਵੇਂ ਪਾਤਸ਼ਾਹ ਜੀ ਦੇ ਇਸ ਤਰ੍ਹਾਂ ਸੀਗੇ, ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਸੀਗੇ, ਤੋਂ ਉਹਨਾਂ ਦੇ ਪੜਪੋਤੇ ਸੀ ਨਾ।
ਹੂੰ ਹੂੰ ਹੂੰ
ਤੋਂ ਇਸ ਤਰ੍ਹਾਂ ਦੀ ਜਿਹੜੀ ਸੀਗੀ ਤੇ ਮੈਂ ਇਹ ਸੁਣਿਆ ਸੀ, ਪਰ ਇਹ ਮੈਨੂੰ ਨਵੀਂ ਗੱਲ ਲੱਗੀ ਥੋੜ੍ਹੀ ਜਿਹੀ।
ਹੂੰ ਜੀ।
ਤੋਂ ਹੋਰ ਵੀ ਕਈ ਇਸ ਤਰ੍ਹਾਂ ਦੀ ਮੈਂ ਸੁਣਿਆ ਵੇਖੀਆਂ ਵੀ ਜਿਹਦੇ ਵਿੱਚ ਗਲਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ
ਤੋਂ ਮੈਂ ਸੋਚਿਆ ਵੀ ਮੈਂ ਲੜ ਨਹੀਂ ਸਕਦਾ ਇਕੱਲਾ ਇਕੱਲੇ ਨਾਲ ਜਾ ਕੇ, ਕਿਉਂ ਨਾ ਮੈਂ ਥੋੜ੍ਹੀ ਜਿਹੀ ਮੈਂ ਆਪਦੇ ਵੱਲੋਂ ਇੱਕ ਕੋਸ਼ਿਸ਼ ਕਰਾਂ ਤਾਂ ਕਿ ਮੈਂ ਜਿੱਥੋਂ ਤਾਈਂ ਸੰਭਵ ਹੋਇਆ, ਜਿੱਥੋਂ ਤਾਈਂ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਸੋਝੀ ਬਖਸ਼ੀ, ਉਸ ਅਨੁਸਾਰ ਮੈਂ ਕੁਝ ਸੇਵਾ ਕਰ ਸਕਾਂ।
ਜੀ, ਹੂੰ ਜੀ।
ਤੋਂ ਬੱਚਿਆਂ ਨੂੰ ਮੈਂ ਪਹਿਲ ਕਦਮੀ ਦਿੱਤੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਹਰ ਇਨਸਾਨ ਹੀ ਸਿਆਣਾ।
ਹੂੰ ਹੂੰ
ਤੋਂ ਮੈਂ ਸੋਚਿਆ ਵੀ ਬੱਚੇ ਜਿਹੜੇ ਆ ਉਹਨਾਂ ਨੂੰ ਮੈਨੂੰ ਜ਼ਿਆਦਾ ਲੋੜ ਹੈ ਬੱਚਿਆਂ ਨੂੰ ਦੱਸਣ।
ਹੂੰ ਵੀ ਸੀ ਇੱਥੋਂ ਸ਼ੁਰੂ ਤੋਂ।
ਸੋ ਮੈਂ GURMUKHI ਕਾਇਦਾ ਤੇ ਵਿਰਸਾ, GURMUKHI ਦਾ ਮਤਲਬ ਹੈ ਕਾਇਦੇ ਤਾਂ ਪਹਿਲਾਂ ਵੀ ਬਹੁਤ ਆਏ ਹੈ, ਊੜਾ ਊਠ, ਕੱਕਾ ਕਾਂ, ਨੰਨਾ ਲੜਕਾ, ਪਰ ਮੈਂ ਇਹਨੂੰ GURMUKHI ਨਾਲ, ਜਿਹੜੇ ਸਾਡੇ ਗੁਰਮੁਖ ਹੋਏ ਆ ਜਾਂ ਜਿਹੜੇ ਸਾਡੇ ਸੂਰਮੇ ਹੋਏ ਆ ਜਾਂ ਸਾਡੇ ਧਰਮ ਦੇ ਵਿੱਚ ਜਿਹੜੀਆਂ ਕੋਈ ਸ਼ਖਸੀਅਤਾਂ ਹੋਈਆਂ, ਪੰਜਾਬੀਆਂ ਦੇ ਵਿੱਚ, ਤਾਂ ਉਹਨਾਂ ਨੂੰ ਮੈਂ ਯਾਦ ਕਰਾਂ, ਤੋ ਨਾਲੇ ਮੈਂ ਬੱਚਿਆਂ ਨੂੰ ਦੱਸਾਂ ਉਹਨਾਂ ਬਾਰੇ।
ਹੂੰ ਜੀ। ਹੂੰ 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 ਹੂੰ।
ਤੋ ਇਹ ਕਿਤਾਬ ਮੈਂ ਸਮਰਪਿਤ ਕੀਤੀ ਸੀ ਉਹਨਾਂ ਅਨੇਕ ਬੱਚਿਆਂ ਜਿਹੜੇ ਯਤੀਮ, ਲਾਵਾਰਸ ਤੇ ਜਨਮ ਤੋਂ ਹੀ ਬੋਲਣ ਸੁਣਨ ਪੱਖੋਂ ਅਸਮਰਥ ਹਨ, ਉਹਨਾਂ ਦੀ ਸੇਵਾ ਸੰਭਾਲ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਮੈਂ ਇਹ ਕਿਤਾਬ ਸਮਰਪਿਤ ਕੀਤੀ ਸੀ। ਚੇਤਨਾ ਪ੍ਰਕਾਸ਼ਨ ਵੱਲੋਂ ਛਪੀ ਕਿਤਾਬ ਹੈ। ਤੋ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਦੱਸਿਆ ਊੜਾ ਊਧਮ ਸਿੰਘ ਬਾਰੇ ਵੀ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਅੰਦਰ ਜਦੋਂ ਗੋਲੀ ਕਾਂਡ ਵਾਪਰਿਆ, ਉਹਦਾ ਸੂਰਮੇ ਨੇ ਜਾ ਕੇ ਲੰਡਨ ਜਾ ਕੇ ਬਦਲਾ ਲਿਆ। ਇਸੇ ਤਰ੍ਹਾਂ ਹੀ ਅੱਲਾ ਯਾਰ ਖਾਂ ਜੋਗੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਨਿਧੜਕ ਲਿਖਿਆ, ਨਤੀਜੇ ਨਤੀਜੇ ਵਜੋਂ ਫਤਵਾ ਮਿਲਿਆ ਔਰ ਇਹਨਾਂ ਨੂੰ ਸਾਰੀ ਉਮਰ ਜਿਹੜੀ ਬਾਕੀ ਬਚਦੀ ਸੀ ਇਹਨਾਂ ਨੂੰ ਮਨਾਹੀ ਕਰ ਦਿੱਤੀ ਗਈ ਮਸਜਿਦ ਵਿੱਚ ਜਾਣ ਨੂੰ। ਤੋ ਇਹਨਾਂ ਨੂੰ ਇਹ ਮੰਨਿਆ ਮੰਨਿਆ ਗਿਆ, ਕਿਹਾ ਗਿਆ ਵੀ ਅਗਰ ਤੁਸੀਂ ਇਹਨਾਂ ਦੇ ਧਰਮ ਦੇ ਵਿੱਚ ਕੁਛ ਇਸ ਤਰ੍ਹਾਂ ਜੇ ਤੁਸੀਂ ਮਸਜਿਦ ਨਹੀਂ ਜਾਂਦੇ, ਇਹਦਾ ਮਤਲਬ ਤੁਸੀਂ ਨਰਕਾਂ ਦੇ ਭਾਗੀ। ਤੋ ਇਹਨੇ ਉਹ ਨਰਕ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਹਿਬਜ਼ਾਦਿਆਂ ਦੀ ਸੱਚ ਦੀ ਗੱਲ ਕੀਤੀ, ਉੱਥੇ ਸਵਰਗ ਨੂੰ ਸਵਰਗ ਨਾਲੋਂ ਨਰਕ ਨੂੰ ਪਹਿਲਾਂ ਪਹਿਲ ਦੇ ਕੇ ਉਹਨੇ ਆਪਦਾ ਨਾਂ ਉਹਨਾਂ ਵਿੱਚ ਹੀ ਦਰਜ ਕਰਵਾ ਲਿਆ। ਇਹ ਸਾਡਾ ਫਰਜ਼ ਬਣਦਾ ਅਸੀਂ ਉਹਨੂੰ ਯਾਦ ਕਰੀਏ। ਤੋ ਮੈਂ ਆਪਦਾ ਫਰਜ਼ ਪੂਰਾ ਕੀਤਾ। ਇਸ ਤਰ੍ਹਾਂ ਹੀ ਸਾਡੇ ਬੀਬੀ ਹਰਸ਼ਰਨ ਕੌਰ ਹੋਏ ਹੈ, ਜਿਨ੍ਹਾਂ ਨੇ ਚਮਕੌਰ ਗੜੀ ਦੇ ਸ਼ਹੀਦਾਂ ਨੂੰ। ਇਹ ਸਾਰੀ ਜਾਣਕਾਰੀ ਥੋੜ੍ਹੀ ਥੋੜ੍ਹੀ ਮੈਂ ਨਾਲ ਲਿਖੀ।
ਇਹ ਕਹਿ ਦੇ ਸਾਰੀ ਤੁਸੀਂ ਜਿੱਦਾਂ ਜੋ ਆਪਣੇ ਇਤਿਹਾਸ, ਗੁਰ ਇਤਿਹਾਸ ਦੇ ਵਿੱਚ ਵੱਡੇ ਵੱਡੇ ਚੋਟੀ ਦੇ ਜਰਨੈਲ, ਮਹਾਨ ਸ਼ਖਸੀਅਤਾਂ, ਰਾਈਟਰ ਹੋਏ, ਜਿੱਦਾਂ ਅੱਲਾ ਯਾਰ ਖਾਂ ਜੋਗੀ ਜੀ ਦਾ ਨਾ, ਤੇ ਭਾਈ ਸਿੱਖ ਭਾਈ ਲਾਲੋ ਜੀ ਦਾ ਤੁਸੀਂ ਉਹ ਹਰੀ ਸਿੰਘ ਨਲੂਆ, ਮਤਲਬ ਊੜਾ ਊੜ ਤੇ ਈੜੀ ਐਟ ਤੇ ਐੜਾ ਅੰਬ, ਉਹਦੇ ਨਾਲੋਂ ਤੁਸੀਂ ਜਾਣੀ ਕਿ ਇਹਨੂੰ ਤਰਜੀਹ ਦਿੱਤੀ ਵੀ ਨਾਲੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਊਗੀ, ਨਾਲੇ ਉਹ ਟ੍ਰੈਂਡ ਜਿਹੜਾ ਤੁਸੀਂ ਬਦਲ ਦਿੱਤਾ ਵੀ ਊੜਾ ਐੜਾ ਵੀ ਸਿੱਖਣਗੇ ਨਾਲ ਦੀ ਨਾਲ, ਨਾਲੇ ਆਹ ਚੀਜ਼ ਜਿਹੜੀ ਆ ਪੜ੍ਹਾਈ ਜਾਵੇ।
ਜੀ ਹਾਂਜੀ, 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 ਹਰੀ ਸਿੰਘ ਨਲੂਆ, ਹਾਂਜੀ, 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 ਤੋ ਇੱਕ ਗੱਲ ਹੈਰਾਨੀ ਵਾਲੀ ਹੋਰ ਹੈ ਭਲਾ, ਜਿਵੇਂ ਕਹਿੰਦੇ ਵੀ ਊੜਾ ਊਠ, ਹੁਣ ਜੇ ਸਾਡੇ ਪਿੰਡਾਂ ਦੇ ਵਿੱਚ ਊਠ ਪੁੱਛੇ ਜਵਾਕ ਵੀ ਊਠ ਕਿੱਥੇ ਹੈ, ਅਸੀਂ ਕਿੱਥੋਂ ਦਿਖਾਵਾਂਗੇ, ਹੈ ਨਾ?
ਕਿੱਥੋਂ ਦਿਖਾਉਣਾ
ਤੋ ਇਹ ਜਿਹੜੇ ਨਾਂ ਹੈ ਇਹ ਸਾਨੂੰ ਹਰ ਬੁੱਕ ਦੇ ਵਿੱਚੋਂ, Punjabi ਕਿਤਾਬਾਂ, ਧਾਰਮਿਕ ਕਿਤਾਬਾਂ ਦੇ ਵਿੱਚੋਂ ਜਿੱਥੋਂ ਮਰਜ਼ੀ ਅੱਜ ਤਾਂ ਸਰਚ ਕਰ ਲਓ ਆਪਾਂ, ਇਹ ਸ਼ਖਸੀਅਤ ਸ਼ਖਸੀਅਤਾਂ ਜਿੰਨੀਆਂ ਵੀ ਹੈ ਇਹਨਾਂ ਦੇ ਨਾਂ ਤਾਂ ਤਕਰੀਬਨ ਹਰੇਕ ਥਾਂ ਦਰਜ ਹੈ, ਸੁਨਹਿਰੀ ਅੱਖਰਾਂ 'ਚ ਦਰਜ।
ਜੀ ਜੀ ਜੀ।
ਇਸ ਤਰ੍ਹਾਂ ਹੀ ਕੱਕਾ ਕਾਹਨ ਸਿੰਘ ਨੱਬਾ, ਅੱਗੇ ਅਸੀਂ ਕਾਂ ਕੱਕਾ ਕਾਂ। ਹੁਣ ਕਾਹਨ ਸਿੰਘ ਨਾਭਾ ਬੜੇ ਵੱਡੇ ਵਿਦਵਾਨ ਹੋਏ ਸਿੱਖ ਇਤਿਹਾਸ ਦੇ ਵਿੱਚ। ਗੱਗਾ ਗੱਤਕਾ ਹੈ, ਘੱਗਾ ਕਨ੍ਹਈਆ ਦਾਸ ਜੀ, ਕੌਣ ਨਹੀਂ ਜਾਣਦਾ ਕਨ੍ਹਈਆ ਦਾਸ ਜੀ ਨੂੰ? ਕਿੰਨੀ ਵੱਡੀ ਸ਼ਖਸੀਅਤ, ਕਿੱਡੀ ਵੱਡੀ ਰੂਹ ਹੈ ਜਿਨ੍ਹਾਂ ਨੇ ਵੈਰ ਭਾਵਨਾ ਮੁਕਾ ਕੇ ਲੜਾਈ ਦੇ ਜੰਗ 'ਚ।
ਜੀ।
ਤੋ ਇਹਨਾਂ ਨੂੰ ਯਾਦ ਕਰਨਾ ਮੈਂ ਆਪਦਾ ਫਰਜ਼ ਸਮਝਿਆ।
ਅੱਛਾ, ਕਾਇਦੇ ਵਿੱਚ ਵੀ ਪੂਰੀਆਂ ਕੰਨਾਂ ਜਿਹੜਾ ਲਗਾ ਮਾਤਰਾ ਵੀ ਪੂਰੇ ਤੁਸੀਂ ਵਧੀਆ ਤਰੀਕੇ ਦੇ ਨਾਲ ਇਸ ਚੀਜ਼ ਛਾਪ ਦਿੱਤੀ ਆ।
ਹਾਂਜੀ ਹਾਂਜੀ।
ਤੇ ਸਿੱਖ ਗੁਰੂ ਸਾਹਿਬਾਨਾਂ ਦੇ ਨਾਮ ਵੀ ਹੈ ਨਾ ਐਡ ਦਰਜ ਕਰ ਦਿੱਤੇ।
ਹਾਂਜੀ ਹਾਂਜੀ।
ਹਾਂਜੀ ਤੇ ਇਹ ਦੱਸੋ ਵੀ ਇਹ ਕਾਇਦੇ ਜਿਹੜੇ ਆ ਤੁਸੀਂ ਫਿਰ ਸਕੂਲਾਂ ਦੇ ਵਿੱਚ ਕਿੱਥੇ ਕਿੱਥੇ ਜਿੱਦਾਂ ਇਹਨੂੰ ਐਕਸੈਪਟ ਕੀਤਾ ਗਿਆ, ਖਿੜੇ ਮੱਥੇ ਕਿੰਨ ਕਿਹਨਾਂ ਕਿਹਨਾਂ ਨੇ ਸਵੀਕਾਰ ਕੀਤਾ ਵਿਦੇਸ਼ਾਂ ਦੇ ਵਿੱਚ ਵੀ ਤੇ ਜਾਂ ਪੰਜਾਬ, ਕਿਉਂਕਿ ਚੀਜ਼ ਜਿਹੜੀ ਹੈ ਤੁਹਾਡੀ ਇੱਕ ਇਹ ਕਹਿ ਲਈਏ ਵੀ ਇਹਦਾ ਅਸੀਂ ਸ਼ਬਦਾਂ ਦੇ ਨਾਲ ਆਪਾਂ ਵੈਲਿਊ ਨਹੀਂ ਪਾ ਸਕਦੇ, ਬੜੀ ਕਮਾਲ ਦੀ ਚੀਜ਼ ਇੱਕ ਚੀਜ਼ ਹੈਗੀ ਆ, ਇੱਕ ਗਿਫਟ ਹੈ, ਇੱਕ ਤੋਹਫਾ ਵੀ ਇਹ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਐਕਸੈਪਟ ਹੋ ਗਿਆ ਕਾਇਦਾ ਜੀ ਇਹ?
ਇਹਨਾਂ ਨੂੰ? ਵੇਖੋ ਜੀ, ਜਦੋਂ ਮੈਂ ਇਹ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈ, ਮਿਡਲ ਸਕੂਲ, ਪ੍ਰਾਇਮਰੀ ਸਕੂਲ, ਸੱਤਰ ਸਕੂਲਾਂ ਦੇ ਵਿੱਚ ਮੈਂ ਵੱਡੇ ਆਕਾਰ ਦੇ ਪੰਜ ਫੁੱਟ ਚੌੜਾ ਤੇ ਸਾਢੇ ਸੱਤ ਫੁੱਟ ਲੰਬਾ ਥੱਲੇ ਨੂੰ, ਵੱਡੀਆਂ ਕੰਧਾਂ ਦੇ ਉੱਤੇ ਮੈਂ ਆਪ ਬਣਾ ਕੇ ਆਪਦੇ ਕੋਲੋਂ ਆਪਦੀ ਮਨ ਦੀ ਖੁਸ਼ੀ ਦੀ ਖਾਤਰ ਮੈਂ ਵੱਡੇ ਪੋਸਟਰ ਲਾਏ ਔਰ ਹਰੇਕ ਸਕੂਲ ਦੇ ਸਟਾਫ ਨੇ, ਜਿੰਨੇ ਵੀ ਸਕੂਲ ਦੇ ਮੈਂਬਰ, ਸਟਾਫ ਮੈਂਬਰ, ਸਾਰਿਆਂ ਨੇ ਮੈਨੂੰ ਮੇਰਾ ਧੰਨਵਾਦ ਕੀਤਾ ਔਰ ਬਹੁਤ ਖੁਸ਼ੀ ਉਹਨਾਂ ਨੂੰ ਖੁਸ਼ੀ ਨਾਲ ਲਾਏ।
ਹੂੰ ਵਾਹ ਜੀ ਵਾਹ। ਅੱਛਾ। ਪੋਸਟਰ ਲਾ ਦਿੱਤੇ। ਹੂੰ
ਔਰ ਕਈਆਂ ਨੇ ਤਾਂ ਕਿਹਾ ਵੀ ਇਹ ਚਾਰਟ ਦੀ ਖਾਤਰ ਹੀ ਅਸੀਂ ਆਹ ਜਗ੍ਹਾ ਸਪੈਸ਼ਲ ਰੱਖੀ ਸੀ ਵੀ ਸਾਨੂੰ ਕੋਈ ਇਹੋ ਜਿਹੀ ਚੀਜ਼ ਮਿਲੇ ਔਰ ਅਸੀਂ ਇੱਥੇ ਲਾਈਏ।
ਬਹੁਤ ਅੱਛਾ।
ਤਾਂ ਉਹਦੇ ਨਾਲ ਜਿਹੜੀਆਂ ਨਵੀਆਂ ਬੱਚੇ ਆ, ਬੀਬੀਆਂ ਬੇਟੀਆਂ ਜਿਹੜੀਆਂ ਪੜ੍ਹਾਉਂਦੀਆਂ ਕੁੜੀਆਂ, ਉਹਨਾਂ ਨੇ ਵੀ ਇਹ ਨਵੇਂ ਨਾਂ ਸੁਣੇ। ਉਹ ਕਹਿੰਦੇ ਵੀ ਅੰਕਲ ਜੀ ਮੋਤੀ ਰਾਮ ਮਹਿਰਾ ਮੰਮਾ, ਟੈਂਕਾ ਟੋਡਰਮਲ, ਲੱਲਾ ਲੱਖੀ ਸ਼ਾਹ ਵਣਜਾਰਾ।
ਅੱਛਾ। ਜੀ ਜੀ
ਤੇ ਇਹ ਜਿਹੜੇ ਨਾਮ ਹੈ ਅਸੀਂ ਵੀ ਪਹਿਲੀ ਵਾਰ ਸੁਣੇ, ਸਾਡੀ ਜਾਣਕਾਰੀ 'ਚ ਵੀ ਵਾਧਾ ਹੋਇਆ। ਔਰ ਜਿਹੜੇ ਉਹੋ ਜਿਹੇ ਸ਼ਹੀਦ ਹੈ, ਜੇ ਅਸੀਂ ਨਹੀਂ ਯਾਦ ਕਰਾਂਗੇ ਉਹਨਾਂ ਨੂੰ ਤਾਂ ਉਹਨਾਂ ਨੂੰ ਕੌਣ ਯਾਦ ਕਰੂਗਾ, ਜਿਨ੍ਹਾਂ ਨੇ ਸੱਚ ਦੀ ਖਾਤਰ, ਧਰਮ ਦੀ ਖਾਤਰ
ਹੂੰ
ਕੁਰਬਾਨੀਆਂ ਦਿੱਤੀਆਂ, ਪਰਿਵਾਰ ਦੀਆਂ ਕੁਰਬਾਨੀਆਂ, ਛੋਟੇ ਛੋਟੇ ਬੱਚੇ ਦੇ ਕੁਰਬਾਨੀਆਂ। ਤੋਂ ਜਿਹੜੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਹੈ, ਬਚਿੱਤਰ ਸਿੰਘ ਜੀ ਹੈ, ਹੈ ਨਾ, ਤੋ ਇਹਨਾਂ ਸਾਰਿਆਂ ਨੂੰ ਯਾਦ ਕਰਨਾ, ਬਾਬਾ ਦੀਪ ਸਿੰਘ ਜੀ ਹੈ, ਹੈ ਨਾ, ਤੋ ਇਹ ਸਾਰਿਆਂ ਨੂੰ ਯਾਦ ਕਰਨਾ ਆਪਣਾ ਫਰਜ਼ ਸੀਗਾ।
ਜੀ ਹੂੰ ਜੀ।
ਨੰਨਾ ਨੰਦ ਲਾਲ ਜੀ, ਵੇਖੋ ਇੱਕ ਵਾਰੀ ਗੁਰੂ ਦੇ ਦਰਬਾਰ ਚ ਆਏ, ਦਰਸ਼ਨ ਕੀਤੇ, ਐਸੇ ਆਨੰਦ ਹੋ ਗਏ, ਆਨੰਦ ਹੀ ਹੋ ਗਏ ਨੰਦ ਲਾਲ ਜੀ।
ਹੂੰ ਜੀ। ਜੀ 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 ਜੀ
ਤੋ ਇਸ ਤਰ੍ਹਾਂ ਮੈਨੂੰ ਇਹਨਾਂ ਦੇ ਇਹ ਕੀਤਾ।
ਅੱਛਾ, ਦੇਸੀ ਮਹੀਨਿਆਂ ਦੇ ਨਾਂ ਵੀ ਵਿੱਚ ਲਿਖੇ?
ਹਾਂਜੀ, ਮੈਂ
ਰਿਸ਼ਤੇ ਨਾਤਿਆਂ ਦੇ ਵੀ, ਰੁੱਤਾਂ ਦੇ, ਜਾਨਵਰਾਂ ਪੰਛੀਆਂ ਦੇ ਨਾਂ, ਪੰਜਾਂ ਦਰਿਆਵਾਂ ਦੇ ਨਾਂ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਇਹ ਤਾਂ ਜੀ ਤੁਸੀਂ ਇੱਕ ਖਜ਼ਾਨਾ ਹੀ ਭਰ ਦਿੱਤਾ ਇਹਦੇ ਵਿੱਚ। ਮੈਨੂੰ ਤਾਂ ਐਂ ਲੱਗਦਾ ਬਈ ਕਹਿ ਲਈਏ ਵੀ ਜਿੱਦਾਂ ਸਮੁੰਦਰ ਨੂੰ ਕੁੱਜੇ 'ਚ ਬੰਦ ਕੀਤਾ ਲੱਗਦਾ। ਹਾਂਜੀ।
ਵੇਖੋ, ਇਹ ਮੇਰੀ ਕੋਸ਼ਿਸ਼ ਸੀ ਔਰ ਜਿੱਥੇ ਮੈਨੂੰ ਸਕੂਲਾਂ ਦੇ ਵਿੱਚ ਮਾਣ ਮਿਲਿਆ, ਮੇਰਾ ਪਿੰਡ ਛੱਡ ਕੇ ਜਾਂ ਇੱਕ ਦੋ ਹੋਰ ਖਾਸ ਜਗ੍ਹਾ ਜਿਹੜੀਆਂ ਛੱਡ ਕੇ, ਇਹ ਗੁਰਦੁਆਰੇ ਸਾਹਿਬ ਦੇ ਵਿੱਚ ਫੜ ਤਾਂ ਲਏ ਉਹਨਾਂ ਨੇ,
ਹੂੰ ਹੂੰ ਜੀ ਜੀ ਹਾਂਜੀ। ਹੂੰ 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 ਹੂੰ
ਪਰ ਪਤਾ ਨਹੀਂ ਕਿਉਂਕਿ ਮੇਰਾ ਇੱਕ ਸੁਭਾਅ ਹੈ, ਕੋਈ ਮੈਥੋਂ ਲੈ ਲੈਂਦਾ ਨਾ ਜਾਂ ਮੈਂ ਦਿੰਨਾ ਮਿਹਨਤ ਕਰਕੇ, ਮੈਂ ਇਹ ਵੀ ਮਿਹਨਤ ਕਰਦਾ ਉਹਨਾਂ ਦੀ ਵੀ ਇਸ ਚੀਜ਼ ਨੂੰ ਜੋੜੇ ਜਿੱਥੇ ਉਤਾਰਦੇ ਆ ਨਾ ਸੰਗਤ, ਉੱਥੇ ਲਾ ਦਿਓ, ਤਾਂ ਕਿ ਮੇਰਾ ਮਕਸਦ ਹੈ ਉਹ ਨਾ ਲੋਕ ਪੜ੍ਹਨ, ਅਸੀਂ ਉਹਨਾਂ ਨੂੰ ਯਾਦ ਕਰੀਏ।
ਹੂੰ ਹੂੰ ਉੱਥੇ ਨਾਲ ਹਾਂ
ਪਰ ਬਹੁਤੇ ਥਾਈਂ ਅਣਗੌਲ ਕੀਤਾ ਗਿਆ।
ਹੂੰ ਅੱਛਾ।
ਹਾਂ, ਸਰੀ ਦੇ ਵਿੱਚ, ਵੈਨਕੂਵਰ 'ਚ, ਇਸ ਇਲਾਕੇ ਦੇ ਵਿੱਚ ਗੁਰਦੁਆਰੇ ਸੀ ਸਾਡੇ ਆਪਣੇ ਵੀ ਸਿਆਟਲ ਦੇ ਗੁਰਦੁਆਰਾ ਸਿੰਘ ਸਭਾ ਰੈਂਟਨ, ਉੱਥੇ ਵੀ ਜਿੱਥੇ ਬੱਚਿਆਂ ਦਾ ਸਕੂਲ ਹੈ ਲਾਇਆ ਗਿਆ, ਗੁਰਦੁਆਰਾ ਸੱਚਾ ਮਾਰਗ ਸਾਹਿਬ ਹੈ ਉੱਥੇ ਵੀ ਲਾਇਆ ਗਿਆ।
ਹੂੰ ਹੂੰ ਹਾਂ ਹੂੰ ਲੱਗਾ ਹੂੰ ਹੂੰ ਜੀ
ਅਤੇ ਦਿੱਤੇ ਮੈਂ ਹਰੇਕ ਥਾਈਂ ਆ, ਬੋਥਲ ਗੁਰਦੁਆਰੇ 'ਚ ਵੀ ਦਿੱਤੇ ਸੀ ਅਤੇ ਹੋਰ ਵੀ ਸਾਰੇ ਗੁਰਦੁਆਰਿਆਂ 'ਚ ਪਹੁੰਚਾਏ ਹੈ।
ਹਾਂ ਹੂੰ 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 ਲੱਗੇ ਹੋਏ ਮੈਂ ਕਈ ਗੁਰੂ ਘਰਾਂ 'ਚ, ਗੁਰਦੁਆਰਾ ਸਾਹਿਬ ਮੈਰੀਸਵੈਲ 'ਚ ਉੱਥੇ ਵੀ ਲੱਗਿਆ ਹੋਇਆ ਅਤੇ
ਪਰ ਠੀਕ ਹੈ ਜੀ, ਠੀਕ ਹੈ ਜੀ। ਤੋ ਇਸ ਤਰ੍ਹਾਂ ਇੰਗਲੈਂਡ 'ਚ ਵੀ ਲੱਗੇ ਆ।
ਹੂੰ
ਤੋ ਸਾਰੇ ਥਾਈਂ ਮੈਂ ਕੋਸ਼ਿਸ਼ ਕਰਦਾ ਮੈਂ ਜਿੱਥੇ ਵੀ ਜਾਂਦਾ।
ਹੂੰ ਅੱਛਾ ਜੀ।
ਅਤੇ ਹੁਣ ਮੈਂ ਛੋਟੇ ਬਣਾ ਕੇ ਲਿਆ ਜਿਹੜੇ ਆਮ ਘਰਾਂ 'ਚ ਲੱਗ ਸਕਣ।
ਹੂੰ ਜੀ। ਇਹ ਤਾਂ ਬੜੀ ਬੜਾ ਗਿਆਨ ਹੈ ਜੀ ਇਹਦੇ ਵਿੱਚ, ਬਹੁਤ ਸ਼ਾਨਦਾਰ ਤੁਸੀਂ ਪੇਸ਼ ਕੀਤੀ ਹੈ ਸਾਰੀ ਚੀਜ਼, ਪੰਜਾਂ ਦਰਿਆਵਾਂ ਦੇ ਨਾਮ, ਚਾਰ ਰੁੱਤਾਂ ਦੇ ਨਾਮ, ਖੇਤੀਬਾੜੀ ਨਾਲ ਸੰਬੰਧਿਤ ਅਲੋਪ ਹੋ ਰਹੇ ਸੰਦਾਂ ਦੇ ਨਾਮ, ਹੈ ਨਾ।
ਹਾਂਜੀ ਹਾਂਜੀ। ਔਰ ਉਹਦੇ ਵਿੱਚ ਵੇਖੋ ਤੁਸੀਂ ਜਿਹੜੇ ਭੱਟ ਹੈ, ਗਿਆਰਾਂ ਭੱਟਾਂ ਦੀ ਬਾਣੀ ਦਰਜ, ਮੈਂ ਉਹਨਾਂ ਦੇ ਨਾਮ ਕੋਸ਼ਿਸ਼ ਕਰਕੇ ਖੋਜ ਕਰਕੇ, ਕਈ ਵਾਰ ਇਹ ਹੁੰਦਾ, ਮੈਂ ਮਾਫੀ ਚਾਹੁੰਦਾ, ਸਾਡੀਆਂ ਡੇਟਾਂ ਜਿਹੜੀਆਂ ਕੋਈ ਡੇਟਾ ਨਹੀਂ ਮਿਲਦੀਆਂ, ਇਹ ਸਾਡੇ ਇਤਿਹਾਸਕਾਰਾਂ ਦੀ ਕਮਜ਼ੋਰੀ, ਸਾਡੀ ਕਮਜ਼ੋਰੀ, ਇਹ ਨਹੀਂ ਮਿਲਦੀਆਂ, ਕਿਤੇ ਨਾ ਕਿਤੇ ਉੱਨੀ ਵੀ ਹੋ ਜਾਂਦੀਆਂ।
ਅਤੇ ਹੂੰ ਹਾਂਜੀ ਜੀ। ਹੂੰ ਹੂੰ ਹੂੰ
ਪਰ ਮੈਂ ਆਪਦੇ ਵੱਲੋਂ ਫਿਰ ਵੀ ਕੋਸ਼ਿਸ਼ ਕੀਤੀ ਹੈ, ਜਿੱਥੇ ਮੈਂ ਭੱਟਾਂ ਦੀ ਬਾਣੀ, ਭੱਟਾਂ ਦੇ ਨਾਂ ਦਰਜ ਕੀਤੇ ਗਿਆਰਾਂ ਦੇ, ਉੱਥੇ ਇਕੱਤੀ ਰਾਗਾਂ ਦੇ ਵੀ ਜਿਹੜੀ ਹੈ ਮੈਂ ਉਹ ਵੀ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਬਈ ਜਿਹੜੇ ਕਿਹੜੇ ਕਿਹੜੇ ਰਾਗ ਦੇ ਵਿੱਚ ਸਾਡੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਬਾਣੀ ਹੈ।
ਹੂੰ ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਜੀ। ਅੱਛਾ ਦੇਖੋ, ਮੈਂ ਸਰੋਤਿਆਂ ਨੂੰ ਨਾਲ ਦੀ ਨਾਲ ਦਿਖਾ ਵੀ ਦਿੰਦੇ ਆਪਾਂ ਰਿਸ਼ਤਿਆਂ ਦੇ ਨਾਂ।
ਹਾਂਜੀ
ਅਤੇ ਅੱਛਾ, ਇਹ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਵੀ ਸਕੂਲ ਦੇ ਵਿੱਚ,
ਹਾਂਜੀ
ਵਿਦੇਸ਼ਾਂ ਦੇ ਵਿੱਚ ਵੀ ਅਤੇ ਜਾਂ ਪੰਜਾਬ ਦੇ ਵੀ ਸਕੂਲਾਂ ਜਿੱਥੇ ਜਿੱਥੇ ਵੀ ਸਾਡੀ ਆਵਾਜ਼ ਪਹੁੰਚਦੀ ਆ, ਇਹ ਜਿਹੜੇ ਪੰਜਾਬੀ ਰਿਸ਼ਤਿਆਂ ਦੇ ਨਾਂ ਤੁਸੀਂ ਜ਼ਿਕਰ ਕੀਤਾ, ਇਹ ਅਲੋਪ ਹੋ ਗਿਆ ਸਾਡੇ ਸਮਾਜ ਦੇ ਵਿੱਚੋਂ।
ਜੀ ਹਾਂਜੀ ਜੀ।
ਠੀਕ ਹੈ ਜੀ, ਭੂਆ, ਫੁੱਫੜ, ਮਾਮਾ, ਮਾਮੀ, ਕਿਉਂਕਿ ਇਹ ਆਂਟੀ ਅਤੇ ਅੰਕਲ ਨੇ ਲੈ ਲਿਆ ਸ਼ਬਦ।
ਅੰਕਲ ਨੇ ਖਰਾਬ ਕਰਤਾ ਸਭ ਕੁਛ,
ਇਹ ਕੋਈ ਚਾਚਾ ਚਾਚੀ ਨਹੀਂ ਕਹਿੰਦਾ, ਕੋਈ ਚਾਚੀ ਨਹੀਂ ਕਹਿੰਦਾ ਆ, ਤਾਇਆ ਨਹੀਂ ਕਹਿ ਰਿਹਾ, ਕੋਈ ਤਾਈ ਨਹੀਂ, ਉਹ ਆਂਟੀ ਅੰਕਲ ਨੇ ਹੀ ਸਾਰਾ ਹੀ ਕਵਰ ਅਪ ਕਰ ਲਿਆ।
ਪਤਾ ਹੀ ਨਹੀਂ ਲੱਗਦਾ ਹੀ ਮਾਮਾ ਕੌਣ ਹੈ ਤੇ ਫੁੱਫੜ ਕੌਣ ਹੈ।
ਅਤੇ ਭਾਬੀ ਸ਼ਬਦ ਬਹੁਤ ਘੱਟ ਸੁਣਿਆ ਜਾਂਦਾ, ਉਹ ਵੀ ਲੋਕ ਮਤਲਬ ਅਲੋਪ ਹੀ ਹੋ ਗਿਆ ਸ਼ਬਦ ਇਹ ਵੀ, ਹੈ ਨਾ।
ਜੀ। ਹੋ ਗਿਆ। ਹਾਂਜੀ
ਤੇ ਤਾਇਆ ਤਾਈ ਭੂਆ ਫੁੱਫੜ, ਇਹ ਬੜੀ ਟੋਪ ਵਧੀਆ ਗੱਲ ਜੀ। ਮੈਂ ਉਹਨਾਂ ਟੀਚਰਾਂ ਨੂੰ ਜਿਹੜੀਆਂ ਸਾਡੀਆਂ ਭੈਣਾਂ ਜਾਂ ਸਾਡੇ ਵੀਰ ਬੱਚਿਆਂ ਛੋਟਿਆਂ ਨੂੰ ਪੜ੍ਹਾਉਂਦੇ ਆ, ਇਹ ਜ਼ਰੂਰ ਇੱਧਰ ਧਿਆਨ ਦੇਣ ਤੇ ਇਹ ਜਿਹੜੇ ਰਿਸ਼ਤਿਆਂ ਦੇ ਨਾਂ ਆ, ਤਾਇਆ ਤਾਈ ਚਾਚਾ ਚਾਈ ਹੈ ਨਾ, ਬੀਬੀ ਪਾਪਾ, ਇਹ ਸ਼ਬਦ ਜਿਹੜੇ ਜ਼ਰੂਰ ਸਿਖਾਉਣੇ ਚਾਹੀਦੇ ਆ ਤਾਂ ਕਿ ਇਹ ਸਾਡੀ ਮਾਂ ਬੋਲੀ ਆ। ਜਿੱਦਾਂ ਮਾਂ ਬੋਲੀ ਦੀ ਸੇਵਾ ਚੀਮਾ ਸਾਹਿਬ ਨੇ ਦੇਖੋ ਕਿੰਨੀ ਵਧੀਆ ਚੀਜ਼ ਤਿਆਰ ਕਰਕੇ ਸਾਨੂੰ ਦੇ ਦਿੱਤੀ, ਸੇਵਾ ਇਹਨਾਂ ਨੇ ਕਮਾਈ ਹੈ। ਲਿਖਿਆ ਵੀ ਇਹਨਾਂ ਨੇ ਇੱਥੇ ਆਹ ਮੋਹਰੇ ਇਹਨਾਂ ਨੇ ਲਿਖ ਦਿੱਤਾ ਕਿ PUNJABI ਮੇਰੀ ਮਾਂ ਬੋਲੀ ਹੈ, ਇਹ ਮੌਲੇ ਵਧੇ ਫੁੱਲੇ ਮਾਂ ਬੋਲੀ ਕਦੇ ਨਾ ਭੁੱਲੇ। ਅਗਰ ਅਸੀਂ ਬੋਲੀ ਹੀ ਆਪਣੀ ਭੁੱਲ ਗਏ, ਜਿੱਦਾਂ ਕਹਿੰਦੇ ਹੁੰਦੇ ਨਾ ਜੇ ਕਿਸੇ ਨੂੰ ਬਦ ਦੁਆ ਦੇਣੀ ਹੋਵੇ ਉਹਨੂੰ ਕਹਿ ਦਿਓ ਕਿ ਚੱਲ ਜਾ ਯਾਰ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ, ਸਮਝ ਲਓ ਬੰਦਾ ਖਤਮ ਹੋ ਗਿਆ। ਬਹੁਤ ਇਹੋ ਜਿਹੀ ਬਦ ਦੁਆ ਆ। ਪਰ ਅਸੀਂ ਚਾਹੁੰਦੇ ਸਾਡੀ ਮਾਂ ਬੋਲੀ ਕਦੇ ਨਾ ਭੁੱਲੇ, ਕਿਸੇ ਨੂੰ ਵੀ ਨਾ ਭੁੱਲੇ, ਇਹ ਵਧੇ ਫੁੱਲੇ। ਅਤੇ ਚੀਮਾ ਸਾਹਿਬ ਨੇ ਇਹਦੇ ਵਿੱਚ ਕਿੱਡੀ ਕਮਾਲ ਦੀ ਚੀਜ਼ ਤਿਆਰ ਕੀਤੀ।
ਤੋ
ਮੈਂ ਟੀਚਰਾਂ ਨੂੰ ਬੇਨਤੀ ਕਰਦਾ ਵੀ ਇਹ ਪਰਿਵਾਰਕ ਰਿਸ਼ਤਿਆਂ ਜਿਹੜੇ ਰਿਸ਼ਤੇ ਆ ਨਾ, ਇਹ ਜ਼ਰੂਰ ਪੜ੍ਹਾਓ ਬੱਚਿਆਂ ਨੂੰ। ਉਹਨਾਂ ਨੂੰ ਕਹੋ ਵੀ ਘਰ 'ਚ ਤੁਸੀਂ ਆਂਟੀ ਅੰਕਲ ਨਹੀਂ ਕਹਿਣਾ ਹੈਗਾ, ਤੁਸੀਂ ਚਾਚੀ ਆ ਤਾਂ ਚਾਚੀ ਕਹੋ, ਚਾਚਾ ਕਹੋ, ਤਾਇਆ ਕਹੋ, ਤਾਈ ਕਹੋ, ਠੀਕ ਹੈ ਜੀ, ਅਤੇ ਪਾਪਾ ਕਹੋ, ਬੀਬੀ ਕਹੋ, ਭੂਆ ਕਹੋ, ਫੁੱਫੜ ਕਹੋ, ਹੈ ਨਾ।
ਜੀ, ਭੂਆ ਜੀ, ਫੁੱਫੜ ਜੀ, ਮਾਮੀ ਆ, ਮਾਮੇ ਆ।
ਅਤੇ ਚਲੋ ਇਹ ਚੀਜ਼ ਜ਼ਰੂਰੀ ਆ।
ਅੱਛਾ, ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਬੜੀ ਦਿਲਚਸਪ ਚੀਜ਼ ਜੋ ਮੇਰੇ ਜ਼ਿਹਨ ਦੇ ਵਿੱਚ ਸੀ।
ਹਾਂਜੀ। ਹੂੰ ਜੀ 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 ਹੂੰ
ਜਦੋਂ ਮੈਂ ਛੋਟਾ ਸੀ ਤੇ ਮੇਰੀ ਬੀਬੀ ਨੇ ਕਹਿਣਾ ਸ਼ਨੀਚਰਵਾਰ।
ਹਾਂ।
ਮੈਂ ਸੋਚਦਾ ਹੀ ਬੀਬੀ ਪੜ੍ਹੀ ਨਹੀਂ, ਇਹਨੂੰ ਪਤਾ ਨਹੀਂ ਸ਼ਨੀਚਰਵਾਰ ਨਹੀਂ ਕਹਿਣਾ ਹੁੰਦਾ ਇਹਨੂੰ, ਇਹ ਸ਼ਨੀਚਰਵਾਰ ਕਹਿੰਦੀ।
ਅੱਛਾ।
ਪਰ ਜਦੋਂ ਮੈਂ ਆਪ ਪੜ੍ਹਿਆ ਜਾਂ ਮੈਂ ਜਾਣਕਾਰੀ ਇਕੱਠੀ ਕਰਦਾ ਸੀ, ਹੈ ਨਾ, ਤੋ ਸੋਰਸਾਂ ਦੇ ਉੱਤੋਂ, ਜਿੰਨੇ ਵੀ PUNJABI ਧਾਰਮਿਕ ਸੋਰਸ, ਤੋ ਉੱਥੋਂ ਮੈਨੂੰ ਅਸਲ ਦੇ ਵਿੱਚ ਹੀ ਨਾਂ ਇਹਦਾ ਸ਼ਨੀਚਰਵਾਰ ਹੈ।
ਹਾਂ। ਅੱਛਾ, ਸ਼ਨੀਚਰਵਾਰ, ਹਾਂਜੀ, ਠੀਕ ਆ। ਅੱਛਾ ਜੀ।
ਅਸੀਂ ਸ਼ਨੀਚਰਵਾਰ ਕਹਿੰਦੇ ਹਾਂ ਤੇ ਅੰਗਰੇਜ਼ ਜਿਹੜਾ ਐਤਵਾਰ ਹੈ ਉਹਨੂੰ ਆਦਿੱਤੀਵਾਰ ਕਿਹਾ ਜਾਂਦਾ GURMUKHI ਦੇ ਵਿੱਚ, ਅਸਲ ਦੇ ਵਿੱਚ।
ਹੂੰ ਹੂੰ ਅੱਛਾ, GURMUKHI ਚ ਆ ਆਦਿੱਤਿਆ।
ਤੋ ਜਿੱਥੇ ਰਿਸ਼ਤਿਆਂ ਦੀ ਗੱਲ ਹੈ, ਭੈਣ ਭਣੋਈਆ, ਹੈ ਨਾ।
ਹੂੰ ਹੂੰ ਹੂੰ
ਅੱਛਾ, ਉੱਥੇ ਵੇਖੋ ਇੱਕ ਚੀਜ਼ ਹੋਰ, ਜਿਵੇਂ ਮੱਝ ਦਾ ਬੱਚਾ ਕਟਰੂ ਹੈ, ਗਾਂ ਦਾ ਬੱਚਾ ਉਹਨੂੰ ਬਛਰੂ ਕਹਿੰਦੇ ਆਪਾਂ, ਬੋਤੇ ਦਾ ਬੱਚਾ ਬੋਤੀ ਦਾ ਬਤਾਰੂ ਕਹਿੰਦੇ ਆ, ਘੋੜੀ ਦਾ ਬੱਚਾ ਹੈ ਵਛੇਰੂ ਕਹਿੰਦੇ ਆ, ਬੱਕਰੀ ਦਾ ਮੇਮਣਾ, ਭੇਡ ਦਾ ਲੇਲਾ, ਕੁੱਤੀ ਦਾ ਕਤੂਰਾ, ਬਿੱਲੀ ਦਾ ਬਲੂੰਗੜਾ, ਕੁਕੜੀ ਦਾ ਬੱਚਾ ਚੂਚਾ ਤੇ ਚਿੜੀ ਦਾ ਬੱਚਾ ਬੋਟ।
ਹੂੰ ਹਾਂਜੀ, ਬਛਰੂ, ਹੂੰ ਜੀ ਜੀ ਹੂੰ ਜੀ ਹੂੰ ਹੂੰ ਜੀ ਜਾ ਚੂ ਬੋਟ। ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਤੇ ਇਹ ਜਿਹੜੇ ਨਾਂ ਸੀਗੇ ਤੇ ਇਹ ਸਾਰੇ ਇਹ ਸਾਡੇ ਆਮ ਜਿਹੜੇ ਲੈਣ ਵਾਲੇ ਨਾਂ ਤੇ ਸਾਡੇ ਸੀਗੇ ਇਸ ਤਰ੍ਹਾਂ, ਹੈ ਨਾ।
ਹੂੰ ਜੀ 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 ਜੀ
ਤੋ ਬਾਕੀ ਵੇਖੋ ਇਹਦੇ 'ਚ ਇੱਕ ਹੋਰ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀ ਵੀ ਖੇਤੀਬਾੜੀ ਨਾਲ ਸੰਦ ਜਿਹੜੇ ਸੀ ਉਹ ਲੋਪ ਹੋਈ ਜਾਂਦੇ।
ਹੂੰ ਹਾਂ, ਉਹ ਵੀ ਲੋਪ ਹੋ।
ਹੁਣ ਜਿਹੜੇ ਉਹਨਾਂ ਦੇ ਨਾਂ ਹੈ ਉਹ ਬੱਚਿਆਂ ਨੂੰ ਪਤਾ ਨਹੀਂ ਹੈ, ਭਾਵੇਂ ਸਮਾਨ ਨਾ ਪਿਆ ਬੇ ਬੇ ਬਹੁਤ ਘਰਾਂ 'ਚ ਸੰਭਾਲਿਆ ਵੀ ਹੈ ਬਹੁਤ ਲੋਕਾਂ ਨੇ, ਹੁਣ ਉਹ ਦੋ ਕਿੱਲੀਆਂ ਸੀ, ਹੱਥੀ ਸੀ, ਮੁੰਨੀ ਸੀ, ਚੌ, ਰੱਸਾ, ਸੰਗਲ, ਜਿਉੜਾ, ਪੋਰ, ਪ੍ਰਾਣੀ, ਜਿੰਦਰਾ, ਰੰਬਾ, ਦਾਤਰੀ, ਸੁਹਾਗਾ।
ਹੂੰ ਹਾਂ ਜੀ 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 ਹਾਂ। ਹਾਂਜੀ ਹਾਂਜੀ, ਬਿਲਕੁਲ। ਹੂੰ
ਇਹ ਬੱਚਿਆਂ ਨੂੰ ਕਿੱਥੋਂ ਪਤਾ ਲੱਗੂਗਾ ਵੀ ਸਾਡੇ ਘਰੇ ਜਿਹੜੇ ਇਹ ਗਹਿਣੇ ਸੀ ਖੇਤੀਬਾੜੀ ਦੇ, ਕਿਸਾ ਕਿਸਾਨ ਦੇ ਗਹਿਣੇ ਸੀਗੇ।
ਹੂੰ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਕੜਾਹੀਆ ਕਿਹਨੂੰ ਕਹਿੰਦੇ, ਪੰਜਾਲੀ ਕਿਹਨੂੰ ਕਹਿੰਦੇ, ਆਲੀਆਂ ਕੀ ਸੀਗੀਆਂ, ਹੈ ਨਾ, ਖੁਰਲੀ ਕੀ ਆ, ਝੁੱਲ ਕੀ ਆ, ਮੁਹਾਰ ਕੀ ਆ, ਨੱਥ ਕੀ ਆ, ਸੱਬਲ ਕੀ ਆ, ਕਸੀਆ ਕੀ ਆ, ਕਸੌਲੀ ਕੀ ਆ, ਕੁਹਾੜੀ ਕੀ ਆ, ਸਲੰਗ ਕੀ ਆ, ਤੰਗਲੀ ਕੀ ਆ, ਛਾਣਨਾ ਕੀ ਆ।
ਹੂੰ। ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਹੂੰ ਹੂੰ
ਇਹ ਸਾਡੇ ਹਰ ਘਰਾਂ ਦਾ ਜ਼ਿਮੀਂਦਾਰਾਂ ਦਾ ਹੀ ਸ਼ਿੰਗਾਰ ਸੀਗਾ।
ਹੂੰ ਹੂੰ
ਤੋ ਇਹ ਸਾਰਿਆਂ ਨੂੰ ਮੈਂ ਇੱਥੇ ਇਹ ਜਿਹੇ ਦਰਜ ਕੀਤਾ।
ਹੂੰ।
ਤੋ ਇਹ ਮੈਨੂੰ, ਮੈਂ ਜਦੋਂ ਇਹ ਸੋਚਦਾ ਮੇਰੇ ਮਨ ਨੂੰ ਵੀ ਸ਼ਾਂਤੀ ਮਿਲਦੀ ਔਰ ਮੈਨੂੰ ਬਹੁਤ ਖੁਸ਼ੀ ਮਿਲਦੀ।
ਅੱਛਾ, ਕੀ ਸੁਪਨਾ ਤੁਹਾਡਾ ਵੀ ਆਹ ਕਾਇਦਾ ਜਿਹੜਾ?
ਮੈਂ ਚਾਹੁੰਦਾ ਵੀ ਹਰ ਘਰ ਦੇ ਵਿੱਚ ਹੋਵੇ,
ਅੱਛਾ, ਸਕੂਲਾਂ 'ਚ।
ਸਕੂਲਾਂ ਦੇ ਵਿੱਚ ਹੋਵੇ। ਔਰ ਜਿਹੜੇ ਸਕੂਲ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਪਰਮਾਤਮਾ ਦੀ ਕਿਰਪਾ ਹੋਈ ਹੈ, ਪਤਾ ਨਹੀਂ ਕਿਸੇ ਕਿਹੜੇ ਪੁਰਸ਼ ਨੇ ਇਹ ਕਰਮ ਕੀਤਾ।
ਹੂੰ। ਹਾਂ ਹਾਂ ਹਾਂ।
ਇਹ ਉਹਨਾਂ ਨੇ ਜਿੰਨੇ ਵੀ ਸਰਕਾਰੀ ਸਕੂਲ ਸਾਡੇ, ਉਹਨਾਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਇਹ ਇਹ ਰਿਕੁਆਇਰ ਕੀਤੇ ਹੋਏ ਆ, ਉਹਨਾਂ ਨੇ ਖਰੀਦੇ ਹੈ।
ਅੱਛਾ। ਹੂੰ। ਓਕੇ।
ਕਿਉਂਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਅੱਜ ਕੱਲ੍ਹ ਵੀਹ ਹਜ਼ਾਰ ਰੁਪਈਆ ਹਰੇਕ ਸਕੂਲ ਨੂੰ ਦਿੰਦੇ ਆ ਲਾਇਬ੍ਰੇਰੀ ਵਾਸਤੇ।
ਹੂੰ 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 ਹੂੰ
ਤਾਂ ਉਹਨਾਂ ਨੇ ਜਿੱਥੇ ਹੋਰ ਕਿਤਾਬਾਂ ਸੀ, ਲੈਟ ਸੀ, ਉੱਥੇ ਆਪਣੀ ਇਹ ਕਿਤਾਬ ਵੀ ਚੇਤਨਾ ਪ੍ਰਕਾਸ਼ਨ ਦੇ ਉੱਦਮ ਨਾਲ ਇਹ ਇਹ ਕਿਤਾਬ ਵੀ ਉਹਨਾਂ ਨੇ ਉਹਦੇ 'ਚ ਐਡ ਕੀਤੀ ਹੋਈ ਹੈ।
ਹੂੰ। ਚਲੋ ਉਹਨੇ ਰਿਕਮੈਂਡ ਕਰ ਦਿੱਤੀ ਹੈ ਅਤੇ ਆਸ ਕਰਦੇ ਹਾਂ ਵੀ ਇਹ ਬੱਚਿਆਂ ਦੇ ਕਲਾਸਾਂ ਦੇ ਵਿੱਚ ਵੀ ਸ਼ੁਰੂ 'ਚ ਚੱਲ ਜੂ, ਪਹਿਲੀ ਕਲਾਸ ਤੋਂ, ਪਹਿਲੀ ਕਲਾਸ ਤੋਂ ਜੇ ਲਾਇਬ੍ਰੇਰੀ 'ਚ ਚੱਲ ਗਈ ਆ ਤਾਂ ਮੈਂ ਤਾਂ ਬੇਨਤੀ ਕਰਦਾ ਉਹਨਾਂ ਨੂੰ ਵੀ ਇੰਨੀ ਵਧੀਆ ਚੀਜ਼ ਜੇ ਇਹ ਉਹ ਦੂਸਰੇ ਕਾਇਦੇ ਦੀ ਜਗ੍ਹਾ 'ਤੇ ਆਹ ਕਾਇਦਾ ਹੀ ਉੱਥੇ ਲਾਗੂ ਕਰ ਦਿੱਤਾ ਜਾਵੇ ਤਾਂ ਇਹਦਾ ਰਿਜ਼ਲਟ ਜਿਹੜਾ ਆ ਤੁਸੀਂ ਮੇਰਾ ਖਿਆਲ ਆ ਵੀ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵੱਖਰਾ ਹੀ ਦੇਖਣ ਨੂੰ ਮਿਲੇਗਾ ਤੁਹਾਨੂੰ।
ਅਤੇ ਜੇ ਕੋਸ਼ਿਸ਼ ਕੀਤੀ ਆਪਾਂ ਤੇ ਪ੍ਰਮਾਤਮਾ ਦੀ ਕਿਰਪਾ ਰਵੇ, ਗੁਰੂ ਮਹਾਰਾਜ ਦੀ ਕਿਰਪਾ ਹੋਈ, ਪਰਮਾਤਮਾ ਦੀ, ਤਾਂ ਆਪਣੀ ਕੋਸ਼ਿਸ਼ ਜਿਹੜੀ, ਮੈਨੂੰ ਵਿਸ਼ਵਾਸ ਜ਼ਰੂਰ ਹੈ ਬਈ ਪਰਮਾਤਮਾ ਆਪਣੇ ਕੋਸ਼ਿਸ਼ ਨੂੰ ਜ਼ਰੂਰ ਫਲ ਦਊਗਾ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ, ਜਦੋਂ ਗੁਰੂ ਸਾਹਿਬ ਸਿਆਣੇ ਸੁਹਿਰਦ ਤੁਹਾਡੇ ਵਰਗੇ ਇਨਸਾਨ ਜਿਹੜੇ MABOLI ਪੰਜਾਬੀ ਨੂੰ ਸੱਚਮੁੱਚ ਹੀ ਪਿਆਰ ਕਰਦੇ ਆ, ਜਦੋਂ ਉਹਨਾਂ ਦੇ ਹੱਥਾਂ 'ਚ ਚੀਜ਼ ਚੱਲ ਗਈ, ਉਹਨਾਂ ਨੇ ਕਾਇਦਾ ਕਲਾਸਾਂ ਪਹਿਲੀ ਕਲਾਸ ਤੋਂ ਜਾਂ ਸ਼ੁਰੂਆਤ ਜਿੱਥੋਂ ਸ਼ੁਰੂ ਕਰਦੇ ਆ ਐਲ ਕੇ ਜੀ ਜਾਂ ਯੂ ਕੇ ਜੀ, ਇਹ ਉੱਥੇ ਚੱਲ ਜਾਣਾ ਜਾਊਗਾ ਜ਼ਰੂਰ।
ਹਾਂਜੀ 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 ਹਾਂਜੀ। ਔਰ ਔਰ ਜਥੇਦਾਰ ਸਾਹਿਬ ਜੀ, ਇੱਕ ਹੋਰ ਬੇਨਤੀ ਵੀ ਮੈਨੂੰ ਚਾਅ ਹੈ, ਮੈਂ ਇਹ ਜਿਹੜੀ ਵੀ ਮੇਰੀਆਂ ਪੁਸਤਕ ਹੈ ਤੱਕ ਤੱਕ
ਹਾਂ ਹਾਂਜੀ। ਅੱਛਾ, ਹੋਰ ਵੀ ਗੱਲ ਆ, ਇਹ ਜਦੋਂ ਕੋਈ ਜਥੇਬੰਦੀਆਂ ਜਿਹੜੀਆਂ ਜਾਂ ਸਾਡੀਆਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹਨਾਂ ਦੇ ਵਿੱਚ ਜਦੋਂ ਸਿਆਣੇ ਬੰਦਿਆਂ ਦੇ ਹੱਥਾਂ 'ਚ ਚੀਜ਼ ਚੱਲ ਗਈ, ਮੈਨੂੰ ਆਸ ਹੈ ਵੀ ਉਹ ਵੀ ਇੱਧਰ ਯੋਗਦਾਨ ਪਾਉਣਗੇ, ਬੱਚਿਆਂ ਦੀਆਂ ਛੋਟੀਆਂ ਕਲਾਸਾਂ ਯੂ ਕੇ ਜੀ, ਐਲ ਕੇ ਜੀ ਪਹਿਲੀ ਦੇ ਵਿੱਚ ਲਾਗੂ ਕਰਵਾਉਣ ਦੇ ਲਈ ਯੋਗਦਾਨ ਪਾਉਣਗੇ ਉਹ।
ਮੈਂ ਹਰੇਕ ਦਾ ਧੰਨਵਾਦੀ ਹੋਵਾਂਗਾ।
ਪਰ ਆਸ ਕਰੀਏ ਵੀ ਕਦੋਂ ਉਹੋ ਜਿਹਾ ਇਨਸਾਨ ਉੱਥੇ ਫਿੱਟ ਹੁੰਦੇ ਆ, ਉਹਨਾਂ ਦੇ ਹੱਥਾਂ 'ਚ ਜਾਂਦਾ ਆ ਅਤੇ ਵੱਖਰਾ ਰਿਜ਼ਲਟ।
ਔਰ ਹਾਂਜੀ ਜੀ। ਔਰ ਇੱਕ ਚੀਜ਼ ਹੋਰ ਹੈ ਮੈਂ ਜਿੰਨੀਆਂ ਵੀ, ਵੈਸੇ ਤਾਂ ਮੇਰੀਆਂ ਛੱਬੀ ਪੁਸਤਕਾਂ, ਮੈਂ ਕਿਸੇ ਦਾ ਵੀ ਅੱਜ ਤੱਕ ਕਿਸੇ ਤੋਂ ਪੈਸਾ ਨਹੀਂ ਲਿਆ।
ਹਾਂ ਹਾਂ ਜੀ।
ਬਹੁਤ ਮੇਰੇ ਦੋਸਤ ਹੈ ਤੁਹਾਡੇ ਵਰਗੇ ਜਿਹੜੇ ਮੇਰੇ ਸਹਿਯੋਗ ਦਿੰਦੇ ਮੇਰੇ ਬਿਨਾਂ ਕਹਿਣ ਤੋਂ, ਜਿਹੜੇ ਆਪਦਾ ਫਰਜ਼ ਸਮਝਦੇ ਹੋਏ ਮੇਰੇ ਨਾਲ ਖੜ ਜਾਂਦੇ ਔਰ ਮੈਨੂੰ ਸਹਿਯੋਗ ਦਿੰਦੇ, ਐਪਰੀਸੀਏਟ ਕਰਦੇ।
ਹੂੰ ਹੂੰ ਜੀ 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 ਜੀ
ਕਿਉਂਕਿ ਜਿਹੜਾ ਐਪਰੀਸੀਏਟ ਕਰਨਾ, ਕਿਸੇ ਦੀ ਥਾਪੀ ਦੇਣੀ, ਕਿਸੇ ਨੂੰ ਮੋਢਾ ਥਪਥਪਾਉਣਾ, ਇਹ ਵੀ ਬਹੁਤ ਵੱਡੀ ਖੁਰਾਕ ਹੈ, ਤੁਹਾਨੂੰ ਕੁਝ ਕਰਨ ਲਈ ਪ੍ਰੇਰਦਾ।
ਹੂੰ ਹੂੰ ਬਹੁਤ ਵੱਡੀ ਗੱਲ ਹੈ ਜੀ ਜੀ।
ਤੋ ਇਸ ਤਰ੍ਹਾਂ ਮੈਂ ਕਦੇ ਵੀ ਕਿਸੇ ਤੋਂ ਕੋਈ ਚੀਜ਼ ਦਾ ਪੈਸਾ ਨਹੀਂ ਵਸੂਲਿਆ। ਇਹ ਸਾਰਾ ਜਿੰਨਾ ਵੀ ਪਰਮਾਤਮਾ ਨੇ ਮੈਨੂੰ ਬਖਸ਼ਿਆ, ਮੈਂ ਉਹਦਾ ਸ਼ੁਕਰਾਨਾ ਅਦਾ ਕਰਦਾ।
ਵਾਹ ਜੀ ਵਾਹ। ਹੂੰ ਜੀ ਜੀ।
ਸ਼ੁਕਰਾਨੇ ਵਜੋਂ ਇਹ ਜਿਹੜਾ ਮੈਂ ਵੰਡਦਾ ਫ੍ਰੀ, ਕੋਈ ਵੀ ਲੈ ਸਕਦਾ। ਸਾਡਾ ਟੀਵੀ ਵਾਲੇ ਸਿਮਰਨ ਸਿੰਘ ਜੀ ਹੈ ਤੇ ਤੁਸੀਂ ਹੈ ਇੰਦਰਜੀਤ ਸਿੰਘ ਜੀ, ਤੁਹਾਨੂੰ ਕੋਈ ਕਹਿ ਸਕਦਾ ਤੇ ਆਪਾਂ ਹਰੇਕ ਨੂੰ ਖੁਸ਼ੀ ਮਹਿਸੂਸ ਕਰਾਂਗੇ ਹਰੇਕ ਥਾਂ ਪਹੁੰਚਾਉਣ ਦੀ।
ਹੂੰ ਹੂੰ ਬਿਲਕੁਲ, ਅਸੀਂ ਸੇਵਾ ਕਰਨ ਲਈ ਤਿਆਰ ਹਾਂ ਜੀ, ਪਹੁੰਚਦਾ ਹੋਵੇਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹਰਦਿਆਲ ਸਿੰਘ ਚੀਮਾ ਜੀ।
ਜੀ।
ਵਾਹਿਗੁਰੂ ਤੁਹਾਡੀ ਕਲਮ ਨੂੰ ਹੋਰ ਬਲ, ਬੁੱਧੀ, ਸ਼ਕਤੀ ਪ੍ਰਦਾਨ ਕਰੇ ਜੀ।
ਮਿਹਰਬਾਨੀ ਜੀ, thank you so much, thank thank you ਜੀ, thank you ਜੀ, ਸਤਿ ਸ੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।